ਇਲੀਗਲ ਅਰੈਸਟ ਹੋਈ ਅਰਵਿੰਦ ਕੇਜਰੀਵਾਲ ਜੀ ਦੀ। ਇਹ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਆ ਨਾ, ਜਿਹੜੀ 24 ਜਾਣੀ ਆ, ਉਹਦੇ ਕਫਨ 'ਚ ਅਖੀਰਲਾ ਕਿੱਲ ਸਾਬਤ ਹੋਊ। ਮੋਦੀ ਸਾਹਿਬ ਕਹਿੰਦੇ ਪਰਿਵਾਰਵਾਦ, ਕਿਹੜਾ ਪਰਿਵਾਰ ਹੈ ਦੇਸ਼ ਦੀ ਰਾਜਨੀਤੀ 'ਚ? ਜੇ ਅਜੀਤ ਪਵਾਰ ਨੂੰ ਕਹਿੰਦੇ ਇਹੀ 70,000 ਕਰੋੜ ਖਾ ਗਿਆ, ਅਗਲੇ ਦਿਨ ਨਾਲ ਜੁਆਇਨ ਕਰਕੇ। ਦਿੱਲੀ 'ਚ 2 ਸਾਲ ਹੋ ਗਏ ਆ, ਸਤਿੰਦਰ ਜੈਨ ਸਾਹਿਬ, ਮਨੀਸ਼ ਜੀ, ਸੰਜੇ ਸਿੰਘ ਜੀ ਤੇ ਹੁਣ ਅਰਵਿੰਦ ਕੇਜਰੀਵਾਲ, ਇੱਕ ਸਿੰਗਲ ਪੈਨੀ ਹਜੇ ਤੱਕ ਰਿਕਵਰ ਨਹੀਂ ਹੋਈ। ਅਰਵਿੰਦ ਕੇਜਰੀਵਾਲ ਜੀ ਜਿਹੜੇ ਆ, ਉਹ ਇਕਲੌਤਾ ਲੀਡਰ ਹੈ ਜਿਹੜਾ ਮੋਦੀ ਨੂੰ ਬਹੁਤ ਸੜਕ ਤੋਂ ਲੈ ਕੇ ਸੰਸਦ ਤੱਕ ਐਕਸਪੋਜ਼ ਕਰਦਾ।
ਆਗੂ ਮਨਜਿੰਦਰ ਸਿਰਸਾ ਵੱਲੋਂ ਕੱਲ੍ਹ ਬਿਆਨ ਆਇਆ, ਕਹਿੰਦੇ ਸੱਚਾਈ ਜਿੱਤ ਹੋਊਗੀ। ਜੇ ਕਰਪਟ ਮੁੱਖ ਮੰਤਰੀ ਹੋਣ, ਭਾਵੇਂ ਇਹਨਾਂ ਦੇ ਐਮਐਲਏ ਮੰਤਰੀ ਹੋਣ, ਉਹਨਾਂ ਨੂੰ ਅੰਦਰ ਤਾਂ ਕੀਤਾ ਕਿ ਲੋਕਾਂ ਦੇ ਪੈਸਿਆਂ ਦੇ ਨਾਲ ਕਰਪਟ ਕੀਤਾ ਉਹਨਾਂ ਨੇ, 100-100 ਕਰੋੜ ਰੁਪਏ ਇਹਨਾਂ ਨੇ ਗਬਨ ਕਰ ਲਿਆ।
ਜੇ ਮਨਜਿੰਦਰ ਸਿਰਸੇ ਦੀ ਧੌਣ ਤੇ ਗੋਡਾ ਰੱਖ ਕੇ ਦਿੱਲੀ ਕਮੇਟੀ ਦੇਤੀ ਨਾ, ਸਰੈਂਡਰ ਕਰਤੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਗ੍ਰਿਫਤਾਰੀ ਹੋਈ ਹੈ। ਇਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਸਪੋਕਸਪਰਸਨ ਮਨਿੰਦਰ ਸਿੰਘ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਕਿਵੇਂ ਦੇਖਦੇ ਹੋ ਕਿ ਈਡੀ ਵੱਲੋਂ ਗ੍ਰਿਫਤਾਰੀ ਕਰ ਲਈ ਹੈ, ਪਰ ਤੁਹਾਡੇ ਵੱਲੋਂ ਕਿਹਾ ਰਿਹਾ ਕਿ ਅਨਲੀਗਲ ਤੌਰ ਤੇ ਜਿਹੜੇ ਇਹ ਸੰਮਣ ਨੇ, ਪਰ ਕੱਲ੍ਹ ਜਿਹੜੀ ਗ੍ਰਿਫਤਾਰੀ ਹੋਈ ਹੈ ਅਰਵਿੰਦ ਕੇਜਰੀਵਾਲ ਦੀ, ਕਿਵੇਂ ਦੇਖਦੇ ਹੋ ਉਸ ਨੂੰ ਕਿ ਕਿਵੇਂ ਹੋਈ ਹੈ?
ਦੇਖੋ, ਜਿਹੜੀ ਇਲੀਗਲ ਅਰੈਸਟ ਹੋਈ ਅਰਵਿੰਦ ਕੇਜਰੀਵਾਲ ਜੀ ਦੀ, ਮੇਰਾ ਆਪਣਾ ਮੰਨਣਾ ਹੈ ਔਰ ਤੁਸੀਂ ਵੀ ਸਹਿਮਤ ਹੋਵੋਗੇ, ਇਹ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਆ ਨਾ, ਜਿਹੜੀ 24 ਜਾਣੀ ਆ, ਉਹਦੇ ਕਫਨ 'ਚ ਅਖੀਰਲਾ ਕਿੱਲ ਸਾਬਤ ਹੋਊ। ਤੁਸੀਂ ਇਹ ਦੇਖੋ, ਪਹਿਲਾਂ ਆਪਾਂ ਚੰਡੀਗੜ੍ਹ ਤਮਾਸ਼ਾ ਦੇਖਿਆ, ਮਤਲਬ ਚੰਡੀਗੜ੍ਹ ਇੱਕ ਛੋਟਾ ਜਿਹਾ ਸ਼ਹਿਰ ਹੈ, ਕਿਸ ਹੱਦ ਤੱਕ ਇਹਨਾਂ ਨੇ ਵੋਟਾਂ ਦੀ ਲੁੱਟਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਮਣੀਪੁਰ 'ਚ ਕਿਸ ਤਰ੍ਹਾਂ ਅਤਿਆਚਾਰ ਮਹਿਲਾਵਾਂ ਤੇ ਕੀਤਾ। ਮੋਦੀ ਸਾਹਿਬ ਕਹਿੰਦੇ ਪਰਿਵਾਰਵਾਦ, ਕਿਹੜਾ ਪਰਿਵਾਰ ਹੈ ਦੇਸ਼ ਦੀ ਰਾਜਨੀਤੀ 'ਚ? ਜੇ ਅਜੀਤ ਪਵਾਰ ਨੂੰ ਕਹਿੰਦੇ ਇਹੀ 70,000 ਕਰੋੜ ਖਾ ਗਿਆ, ਅਗਲੇ ਦਿਨ ਨਾਲ ਜੁਆਇਨ ਕਰਕੇ ਡਿਪਟੀ ਸੀਐਮ ਬਣਾ। ਦਿੱਲੀ 'ਚ 2 ਸਾਲ ਹੋ ਗਏ ਆ, ਸਤਿੰਦਰ ਜੈਨ ਸਾਹਿਬ, ਮਨੀਸ਼ ਜੀ, ਸੰਜੇ ਸਿੰਘ ਜੀ ਤੇ ਹੁਣ ਅਰਵਿੰਦ ਕੇਜਰੀਵਾਲ, ਇੱਕ ਸਿੰਗਲ ਪੈਨੀ ਹਜੇ ਤੱਕ ਰਿਕਵਰ ਨਹੀਂ ਹੋਈ। ਕੋਈ ਸਿੰਗਲ ਐਵੀਡੈਂਸ ਨਹੀਂ ਕਿਸੇ ਵੀ ਕੋਰਟ 'ਚ। ਤੇ ਪਤਾ ਲੱਗ ਰਿਹਾ ਵੈਂਡੇਟਾ ਹੈ, ਟੋਟਲੀ ਵੈਂਡੇਟਾ ਪੋਲਿਟਿਕਸ ਦਾ ਮਸਲਾ ਇਹ ਆ। ਅਰਵਿੰਦ ਕੇਜਰੀਵਾਲ ਜੀ ਜਿਸ ਮਜ਼ਬੂਤੀ ਨਾਲ, ਜਿਹੜੀ ਮੋਦੀ ਦੀ ਤਾਕਤ ਹੈ ਹਿੰਦੀ ਹਾਰਟਲੈਂਡ ਜਿਹੜੀ ਮੰਨੀ ਜਾਂਦੀ ਹੈ ਸੋ ਕਾਲਡ, ਉੱਥੇ ਜਿਸ ਤਰੀਕੇ ਨਾਲ ਮੋਦੀ ਦੀਆਂ ਐਂਟੀ ਪੀਪਲ ਪਾਲਿਸੀਜ਼ ਨੂੰ ਬੇਨਕਾਬ ਕੀਤਾ, ਬੇਪਰਦਾ ਕੀਤਾ, ਲੋਕਾਂ ਦੇ ਘਰ ਘਰ ਗੱਲ ਜਿਹੜੀ ਪਹੁੰਚਾਈ ਆ, ਉਹਨਾਂ ਨੂੰ ਡਰ ਲੱਗਦਾ, ਉਹਨੂੰ ਡਰ ਸਤਾਉਂਦਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਜਿਹੜੇ ਆ, ਉਹ ਇਕਲੌਤਾ ਲੀਡਰ ਹੈ ਜਿਹੜਾ ਮੋਦੀ ਨੂੰ ਬਹੁਤ ਸੜਕ ਤੋਂ ਲੈ ਕੇ ਸੰਸਦ ਤੱਕ ਐਕਸਪੋਜ਼ ਕਰਦਾ। ਉਹ ਡਰ ਦੇ ਮਾਰੇ ਰਾਤੋਂ ਰਾਤ ਅਰੈਸਟ ਕੀਤਾ ਹੈ। ਹਾਲਾਂਕਿ ਕੱਲ੍ਹ ਹੀ ਆਨਰੇਬਲ ਜਿਹੜੀ ਲੋਅਰ ਕੋਰਟ ਹੈ, ਸੌਰੀ, ਹਾਈ ਕੋਰਟ ਦਿੱਲੀ ਨੇ ਕਿਹਾ ਵੀ ਜਿਹੜੀ ਈਡੀ ਆ, ਉਹ 22 ਅਪ੍ਰੈਲ ਤੱਕ ਆਪਣਾ ਰਿਪਲਾਈ ਫਾਈਲ ਕਰੇ। ਉਸ ਤੋਂ ਬਾਅਦ ਰਾਤੋਂ ਰਾਤ ਚੱਕਣਾ, ਇਹ ਦਰਸਾਉਂਦਾ ਇਹ ਫਰਸਟ੍ਰੇਸ਼ਨ ਆਫ ਬੀਜੇਪੀ ਔਰ ਮੋਦੀ, ਕੇਜਰੀਵਾਲ ਸਾਹਿਬ ਦਾ ਡਰ।
ਬੀਜੇਪੀ ਆਗੂ ਮਨਜਿੰਦਰ ਸਿਰਸਾ ਵੱਲੋਂ ਕੱਲ੍ਹ ਬਿਆਨ ਆਇਆ, ਕਹਿੰਦੇ ਸੱਚਾਈ ਜਿੱਤ ਹੋਊਗੀ। ਇਹ ਜੇ ਕਰਪਟ ਮੁੱਖ ਮੰਤਰੀ ਹੋਣ, ਭਾਵੇਂ ਇਹਨਾਂ ਦੇ ਐਮਐਲਏ ਮੰਤਰੀ ਹੋਣ, ਉਹਨਾਂ ਨੂੰ ਅੰਦਰ ਤਾਂ ਕੀਤਾ ਕਿ ਲੋਕਾਂ ਦੇ ਪੈਸਿਆਂ ਦੇ ਨਾਲ ਕਰਪਟ ਕੀਤਾ ਉਹਨਾਂ ਨੇ, 100-100 ਕਰੋੜ ਰੁਪਏ ਇਹਨਾਂ ਨੇ ਗਬਨ ਕਰ ਲਿਆ।
ਜੇ ਮਨਜਿੰਦਰ ਸਿਰਸੇ ਦੀ ਧੌਣ ਤੇ ਗੋਡਾ ਰੱਖ ਕੇ ਦਿੱਲੀ ਕਮੇਟੀ ਦੇਤੀ ਨਾ, ਸਰੈਂਡਰ ਕਰਤੀ। ਜੇ ਇਹਨੂੰ ਡਰ ਨਹੀਂ ਸੀ ਤੇ ਬੀਜੇਪੀ ਦੇ ਹਵਾਲੇ ਕਮੇਟੀ ਕਿਉਂ ਕੀਤੀ? ਇਹਨੂੰ ਪਹਿਲਾਂ ਇੱਕ ਗੱਲ ਪੁੱਛੇ। ਦੂਜੀ ਗੱਲ, ਜੇ ਅਜੀਤ ਪਵਾਰ ਵਾਂਗੂ ਅਰਵਿੰਦ ਕੇਜਰੀਵਾਲ ਜੀ ਜੁਆਇਨ ਕਰ ਜਾਣ ਬੀਜੇਪੀ ਤੇ ਬੀਜੇਪੀ ਫਿਰ ਉਹ ਦੁੱਧ ਦੇ ਧੁੱਪੇ ਆ। ਹਿਮੰਤ ਬਿਸਵਾ ਸ਼ਰਮਾ ਸਿਰੇ ਦਾ ਕਰਪਟ, ਬੀਜੇਪੀ ਉਹਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ, ਬੀਜੇਪੀ ਜੁਆਇਨ ਕਰ ਲਈ, ਦੁੱਧ ਦਾ ਧੁੱਪਿਆ ਹੋ ਗਿਆ, ਸੀਐਮ ਬਣਾਤਾ। ਸੁਵੈਂਦੂ ਅਧਿਕਾਰੀ ਜਿਹੜਾ ਐਡੇ ਵੱਡੇ ਬੀਜੇਪੀ ਨੇ ਵੈਸਟ ਬੰਗਾਲ ਧਰਨੇ ਲਾਏ, ਜਦੋਂ ਉਹਨੇ ਬੀਜੇਪੀ ਜੁਆਇਨ ਕਰ ਲਈ, ਦੁੱਧ ਦਾ ਧੁੱਪਿਆ ਹੋ ਗਿਆ। ਅਜੀਤ ਪਵਾਰ ਤੇ 3 ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਖੁਦ ਕਹਿੰਦੇ ਆ 70,000 ਕਰੋੜ ਦੇ ਚੋਰ ਐ, ਤੀਜੇ ਦਿਨ ਜੁਆਇਨ ਕਰ ਲਈ। ਮਤਲਬ ਗੱਲ ਇਹ ਆ, ਜੇ ਇਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੀ ਤੇ ਇਹ ਦੁੱਧ ਦੇ ਧੁੱਪੇ ਹੋ ਜਾਣੇ ਸੀ। ਲੇਕਿਨ ਅੱਜ ਜਿਹੜਾ ਬੰਦਾ ਬੀਜੇਪੀ ਦੀ ਤਾਨਾਸ਼ਾਹੀ, ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦੇ ਖਿਲਾਫ ਬੋਲਦਾ ਤੇ ਝੁਕਦਾ ਨਹੀਂ, ਉਹ ਸੱਚਾ ਹੈ। ਤੇ ਜਿਹੜਾ ਰਾਤੋਂ ਰਾਤ ਬੀਜੇਪੀ ਜੁਆਇਨ ਕਰ ਲੈਂਦਾ, ਇਹਦਾ ਮਤਲਬ ਉਹ ਕਾਣਾ ਆ, ਉਹ ਚੋਰ ਆ, ਕਿਤੇ ਨਾ ਕਿਤੇ ਉਹ ਲੁੱਟ ਖਸੁੱਟ ਕਰਦਾ ਰਿਹਾ।
ਦੂਜੇ ਪਾਸੇ ਤੁਹਾਡੇ ਵਿਰੋਧੀ ਪਾਰਟੀਆਂ ਜਾਂ ਬੀਜੇਪੀ ਇਹ ਕਹਿ ਰਹੀ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਅਗਲਾ ਨੰਬਰ ਭਗਵੰਤ ਮਾਨ ਦਾ, ਉਹੀ ਪਾਲਿਸੀ ਪੰਜਾਬ ਵਿੱਚ ਚੱਲ ਰਹੀ ਹੈ ਸ਼ਰਾਬ ਦੀ।
ਦੇਖੋ, ਮੈਂ ਕਹਿੰਦਾ ਵੀ ਸ਼ਰਾਬ ਦੀ ਪਾਲਿਸੀ ਦੀ ਗੱਲ ਕਰ ਲਓ, 2022 ਤੋਂ ਪਹਿਲਾਂ ਦੀ ਐਕਸਾਈਜ਼ ਦਾ ਰੈਵਨਿਊ ਕਲੈਕਸ਼ਨ ਦੇਖ ਲਓ, 6000 ਤੋਂ ਟੱਪਿਆ ਨਹੀਂ। ਇੱਕ ਸਾਲ 'ਚ 10,000 ਕਰੋੜ ਰੁਪਈਆ ਮਾਨ ਸਾਹਿਬ ਦੀ ਸਰਕਾਰ ਨੇ ਰੈਵਨਿਊ ਕਲੈਕਟ ਕੀਤਾ ਐਕਸਾਈਜ਼ ਤੋਂ। ਬਾਹਰਲੇ ਸੂਬਿਆਂ ਦੀ ਨਕਲੀ ਸ਼ਰਾਬ ਬੰਦ ਕਰਾਈ ਹੈ। ਇਹਨਾਂ ਦੀ ਜਿਹੜੀ ਸਿੰਡੀਕੇਟ ਸੀ, ਫਿਊਡਲ ਮਾਈਂਡ, ਅਮੀਰ ਘਰਾਣੇ, ਜਗੀਰਦਾਰ ਜਿਹੜੇ ਕਬਜ਼ਾ ਕਰਦੇ ਸੀ ਰੇਤਾ ਤੇ ਸ਼ਰਾਬ ਤੇ ਟਰਾਂਸਪੋਰਟ ਤੇ, ਉਹ ਬੰਦ ਕਰਤਾ। ਤੇ ਐਕਸਾਈਜ਼ 'ਚ ਚੋਰੀ ਕਿੱਥੇ ਹੋਈ? ਜਦੋਂ 4 ਤੋਂ 5000 ਕਰੋੜ ਰੁਪਈਆ ਵਧਾਤੀ ਇਨਕਮ ਦੇ, ਇਹਦਾ ਮਤਲਬ ਚੋਰੀ ਤੇ ਪਹਿਲਾਂ ਹੁੰਦੀ ਰਹੀ ਆ। ਸੋ ਇਹ ਬੇਬੁਨਿਆਦ ਆਰੋਪ ਹੈ। ਮਸਲਾ ਇੱਕੋ ਹੀ ਆ ਕਿ 24 ਦਾ ਇਹਨਾਂ ਨੂੰ ਡਰ ਸਤਾ ਰਿਹਾ। ਆਮ ਆਦਮੀ ਪਾਰਟੀ ਵੱਡੀ ਤਾਕਤ ਬਣ ਕੇ ਉੱਭਰੀ ਆ। ਮਾਨ ਸਾਹਿਬ ਦੀ ਅਗਵਾਈ 'ਚ ਸ਼ਾਨਦਾਰ ਸਰਕਾਰ ਚੱਲ ਰਹੀ ਆ। ਨਫ਼ਰਤ ਦੀ ਰਾਜਨੀਤੀ ਪੰਜਾਬ 'ਚ ਪੈਰ ਨਹੀਂ ਲਾ ਰਹੀ। ਸੋ ਇਹ ਸਾਰੇ ਚੱਟੇ ਵੱਟੇ ਜਿੰਨੇ ਵੀ ਹੈਗੇ ਆ, ਹੁਣ ਦੇਖੋ ਇਹੀ ਜਾਖੜ ਪਹਿਲਾਂ ਤੇ ਬਾਦਲ ਸਾਹਿਬ ਨੂੰ ਗਾਲਾਂ ਕੱਢਦਾ ਜਦੋਂ ਜੀਂਦੇ ਸੀ, ਹੁਣ ਉਧਰ ਦੂਜਾ ਪੁੱਤ ਬਣ ਰਿਹਾ ਸੀ ਉਹਨਾਂ ਦੇ ਉੱਥੇ ਭੋਗ ਤੇ ਬਣ ਰਿਹਾ ਸੀ ਨਾ ਦੂਜਾ ਪੁੱਤ, ਇਹ ਉਹ ਜਾਖੜ ਹੀ ਆ। ਸੋ ਗੱਲ ਆ, ਇਹਨਾਂ ਨੂੰ ਪੰਜਾਬ ਨਾਲ ਕੋਈ ਮਸਲਾ ਨਹੀਂ, ਇਹਨਾਂ ਦੇ ਨਿੱਜੀ ਇੰਟਰਸਟ ਹੈ। ਫਿਊਡਲ ਲੋਕ ਜਿਹੜੇ ਜਗੀਰਦਾਰ ਲੋਕ ਹੈ ਆਪਸ ਸਾਰੇ, ਚਾਹੇ ਉਹ ਬਾਜਵੇ ਹੋਣ, ਬਾਦਲ ਹੋਣ, ਜਾਖੜ ਹੋਣ, ਇੱਕੋ ਥਾਲੀ ਦੇ ਚੱਟੇ ਵੱਟੇ ਆ। ਮਸਲਾ ਇਹ ਕਿ ਆਪਣੇ ਕਾਰੋਬਾਰ ਬਚਾਉਣੇ। ਆਮ ਸਧਾਰਨ ਬੰਦਾ ਸੀਐਮ ਬਣ ਗਿਆ, ਇਮਾਨਦਾਰ ਬਣ ਗਿਆ। ਕੱਢ ਕੇ ਤਾਂ ਮੁੱਖ ਮੰਤਰੀ ਨੇ ਕਿਹੜਾ ਘਰ ਬਣਾਇਆ ਭਗਵੰਤ ਮਾਨ ਜੀ ਨੇ, ਦੱਸ ਦੇਣ, ਸਾਬਿਤ ਕਰਨ। ਸੋ ਇਹ ਲੋਕ ਹੁਣ ਐਕਸਪੋਜ਼ ਹੋ ਗਏ ਆ, ਹੁਣ ਇਹਨਾਂ ਦੀ ਦੁਕਾਨਦਾਰੀਆਂ ਬੰਦ ਹੋ ਗਈਆਂ, ਇਸ ਕਰਕੇ ਇਹਨਾਂ ਨੂੰ ਪ੍ਰੋਬਲਮ ਹੈ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਅਮਰਿੰਦਰ ਸਿੰਘ ਕੰਗ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਈਡੀ ਭਾਵੇਂ ਬੀਜੇਪੀ ਹੈ ਗਲਤ ਕਾਰਵਾਈ ਕਰ ਰਹੀ ਹੈ, ਜਿਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਹੋਰ ਵੀ ਤਿੱਖੇ ਰੋਸ ਪ੍ਰਦਰਸ਼ਨ ਹੋਣਗੇ ਅਗਰ ਅਰਵਿੰਦ ਕੇਜਰੀਵਾਲ ਦੀ ਰਿਹਾਈ ਨਾ ਹੋਈ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਅਰਵਿੰਦ ਕੇਜਰੀਵਾਲ ਨੂੰ ਪੁਲਿਸ ਰਿਹਾ ਕਰਦੀ ਨਹੀਂ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।